ਯਿਸੂ ਮਸੀਹ ਵਿੱਚ ਮੇਰੇ ਪਿਆਰੇ ਭਰਾਓ ਤੇ ਭੈਣੋ, ਅਸੀਂ ਰੋਜ਼ਿਆਂ ਦੇ ਸਮੇਂ ਦਾ ਪੰਜਵਾਂ ਐਤਵਾਰ ਤੱਕ ਪਹੁੰਚ ਗਏ ਹਾਂ। ਪਿਛਲੇ ਐਤਵਾਰ ਨੂੰ ਅਸੀਂ ਉਡਾਊ ਪੁੱਤਰ ਦਾ ਤਮਸੀਲ ਸਰਵਣ ਕੀਤਾ, ਜਿਹਦੇ ਵਿੱਚ ਸਾਨੂੰ ਇਹ ਪਤਾ ਲੱਗਦਾ ਹੈ ਖੁਦਾ ਦਾ ਹਰ ਇੱਕ ਗੁਨਾਹਗਾਰ ਇਨਸਾਨ ਦੇ ਲਈ ਬੇਹੱਦ ਪਿਆਰ। ਖੁਦਾ ਦਾ ਦਰਬਾਰ ਹਮੇਸ਼ਾ ਗੁਨਾਹਗਾਰਾਂ ਲਈ ਖੁੱਲ੍ਹਾ ਰਹਿੰਦਾ ਹੈ ਤੇ ਇਹ ਸੰਦੇਸ਼ ਸਾਡੇ ਸਾਰਿਆਂ ਲਈ ਬਹੁਤ ਤਸੱਲੀ ਦੇਣ ਵਾਲਾ ਹੈ। ਇਸ ਤੋਂ ਬਾਅਦ ਆਓ ਅਸੀਂ ਅੱਜ ਦੇ ਵਚਨ ਦੇ ਵੱਲ ਗੌਰ ਦਈਏ। ਪਹਿਲਾ ਪਾਠ ਯਸਾਯਾਹ ਨਬੀ ਦਾ ਗ੍ਰੰਥ ਵਿੱਚੋਂ ਹੈ, ਉਹਦਾ 43 ਬਾਬ 16 ਆਇਤ ਤੋਂ। ਤੇ ਯਸਾਯਾਹ ਨਬੀ ਕਹਿੰਦਾ ਹੈ, ਖੁਦਾ ਨੇ ਜੋ ਇਸਰਾਏਲ ਦੇ ਲਈ ਕੀਤਾ ਹੈ, ਉਸ ਨੂੰ ਕਦੀ ਅਸੀਂ ਭੁੱਲਣਾ ਨਹੀਂ। ਦੂਜਾ ਪਾਠ ਸੰਤ ਪੌਲੁਸ ਦਾ ਫਿਲਿੱਪੀਆਂ ਦੇ ਨਾਮ ਖਤ ਵਿੱਚੋਂ ਹੈ। ਉਹਦੇ ਵਿੱਚ ਸੰਤ ਪੌਲੁਸ ਫਿਲਿੱਪੀਆਂ ਦੇ ਕਲੀਸਿਆ ਨੂੰ ਤੇ ਅੱਜ ਸਾਨੂੰ ਇਹ ਯਾਦ ਦਿਲਾਉਂਦਾ ਹੈ ਕਿ ਪ੍ਰਭੂ ਸਭ ਕੁਝ ਯਿਸੂ ਮਸੀਹ ਦੇ ਵਿੱਚ ਪੂਰਾ ਕੀਤਾ ਹੈ। ਅੱਜ ਦਾ ਅੰਜੀਲ ਦੇ ਵੱਲ ਅਸੀਂ ਧਿਆਨ ਦੇਵਾਂਗੇ। ਉਸ ਤੋਂ ਪਹਿਲਾਂ ਮੈਂ ਅੱਜ ਤੁਹਾਨੂੰ ਇਹ ਸੰਦੇਸ਼ ਦੇਣਾ ਚਾਹੁੰਦਾ ਹਾਂ ਕਿ ਖੁਦਾ ਨੇ ਇਨਸਾਨ ਦੇ ਲਈ ਪਾਰਿਵਾਰਿਕ ਜ਼ਿੰਦਗੀ ਦੇ ਪਵਿੱਤਰਤਾ ਬਾਈਬਲ ਦੇ ਸ਼ੁਰੂ ਤੋਂ ਹੀ ਫਰਮਾਇਆ ਹੈ। ਅੱਜ ਦਾ ਪਾਕ ਅੰਜੀਲ ਦੇ ਵਿੱਚ ਅਸੀਂ ਇਹ ਸਰਵਣ ਕਰਨਗੇ ਕਿਸ ਤਰ੍ਹਾਂ ਯਹੂਦੀ ਲੋਕਾਂ ਨੇ ਇੱਕ ਪਾਪੀ ਔਰਤ ਨੂੰ, ਵਿਭਚਾਰਣੀ ਔਰਤ ਨੂੰ ਪ੍ਰਭੂ ਯਿਸੂ ਕੋਲ ਲੈ ਆਇਆ ਤੇ ਉਹਦੇ ਲਈ ਕੀ ਕਰਨਾ ਹੈ, ਉਹਦੇ ਬਾਰੇ ਪ੍ਰਭੂ ਯਿਸੂ ਦੇ ਅੱਗੇ ਸਵਾਲ ਰੱਖੀ। ਪਰ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਸੰਦੇਸ਼ ਦੇਣਾ ਚਾਹੁੰਦਾ ਕਿ ਪਰਿਵਾਰਿਕ ਜ਼ਿੰਦਗੀ ਪਵਿੱਤਰ ਹੈ। ਉਤਪਤ ਦਾ ਗ੍ਰੰਥ ਉਹਦਾ 1 ਬਾਬ 26 ਆਇਤ ਤੋਂ ਅਸੀਂ ਦੇਖਦੇ ਹਾਂ, ਪ੍ਰਭੂ ਯਿਸੂ ਨੇ ਇਨਸਾਨ ਨੂੰ ਆਦਮੀ ਅਤੇ ਔਰਤ ਬਣਾਇਆ, ਉਸ ਨੂੰ ਬਰਕਤ ਦਿੱਤੀ, ਫੂਲੋ ਫਲੋ, ਇਸ ਧਰਤੀ ਨੂੰ ਭਰੋ। ਤੇ ਉਸ ਤੋਂ ਬਾਅਦ ਉਤਪਤ ਦਾ ਗ੍ਰੰਥ ਦੇ 2 ਬਾਬ ਦੇ 18 ਬਾਬ ਤੋਂ ਪਿੱਛੇ ਆਇਤ ਦੇਖ ਦੂਸਰਾ ਹਿੱਸਾ ਸੁਣਦਾ ਹੈ ਕਿ ਕਿਸ ਤਰ੍ਹਾਂ ਪ੍ਰਭੂ ਨੇ ਆਦਮ ਤੋਂ ਹੱਵਾ ਨੂੰ ਬਣਾਇਆ ਤੇ ਜਦੋਂ ਹੱਵਾ ਨੂੰ ਆਦਮ ਦੇ ਕੋਲ ਲਿਆਇਆ, ਆਦਮ ਕਹਿੰਦਾ ਹੈ, ਇਹ ਮੇਰਾ ਮਾਸ ਦਾ ਮਾਸ ਹੈ, ਹੱਡੀ ਦਾ ਹੱਡੀ ਹੈ। ਇਹ ਉਸ ਤੋਂ ਲੈ ਕੇ ਪ੍ਰਭੂ ਕਹਿੰਦਾ, ਇਸੇ ਕਾਰਨ ਆਦਮੀ ਔਰਤ ਆਪਣੇ ਮਾਤਾ ਪਿਤਾ ਨੂੰ ਛੱਡ ਕੇ ਇੱਕ ਦੂਜੇ ਨਾਲ ਜੁੜਿਆ ਰਹੇਗਾ ਤੇ ਉਹ ਦੋਵੇਂ ਇੱਕ ਹੋਣਗੇ। ਪਿਆਰੇ ਭਰਾਵੋ ਤੇ ਭੈਣੋ, ਉਤਪਤ ਦੇ ਗ੍ਰੰਥ ਦੇ ਸ਼ੁਰੂ ਤੋਂ ਹੀ ਪਾਰਿਵਾਰਿਕ ਜ਼ਿੰਦਗੀ ਦਾ, ਇੱਕ ਆਦਮੀ ਦਾ ਇੱਕ ਔਰਤ ਦੇ ਨਾਲ ਮਿਲ ਕੇ ਰਹਿਣਾ, ਇਹ ਪਰਿਵਾਰਿਕ ਜ਼ਿੰਦਗੀ ਦੀ ਪਵਿੱਤਰਤਾ ਜੋ ਪ੍ਰਭੂ ਦੀ ਮਰਜ਼ੀ ਹੈ। ਸੰਤ ਮੱਤੀ ਦੀ ਅੰਜੀਲ ਦੇ 19 ਬਾਬ ਦੇ ਵਿੱਚ ਅਸੀਂ ਦੇਖਦੇ ਹਾਂ, ਜਦੋਂ ਪ੍ਰਭੂ ਯਿਸੂ ਦੇ ਅੱਗੇ ਸਵਾਲ ਰੱਖਿਆ ਗਿਆ ਸੀ ਤਲਾਕ ਦੇ ਬਾਰੇ, ਤਦ ਪ੍ਰਭੂ ਯਿਸੂ ਨੇ ਇਹ ਸਾਫ਼ ਫਰਮਾਇਆ ਹੈ, ਸ਼ੁਰੂ ਤੋਂ ਖੁਦਾ ਦੀ ਵਿਧਾਨ ਇਹੀ ਸੀ ਕਿ ਆਦਮੀ ਔਰਤ ਆਪਣੇ ਮਾਤਾ ਪਿਤਾ ਨੂੰ ਛੱਡ ਕੇ ਇੱਕ ਦੂਜੇ ਨਾਲ ਜੁੜਿਆ ਰਹੇਗਾ। ਇਹ ਪਰਿਵਾਰਿਕ ਜ਼ਿੰਦਗੀ ਦੀ ਪਵਿੱਤਰਤਾ ਪ੍ਰਭੂ ਯਿਸੂ ਨੇ ਦੁਹਰਾਇਆ ਹੈ। ਤਦ ਠੀਕ ਹੈ, ਯਹੂਦੀਆਂ ਨੇ ਪ੍ਰਭੂ ਯਿਸੂ ਨੂੰ ਪੁੱਛਿਆ ਕਿ ਕਿਉਂ ਫਿਰ ਮੂਸਾ ਉਹਨਾਂ ਨੂੰ ਮਨਜ਼ੂਰੀ ਦਿੱਤੀ ਸੀ, ਹੁਕਮ ਨਹੀਂ ਦਿੱਤਾ, ਮਨਜ਼ੂਰੀ ਦਿੱਤੀ ਸੀ ਕਿ ਅਗਰ ਕੋਈ ਆਦਮੀ ਆਪਣੇ ਔਰਤ ਨੂੰ ਛੱਡਣਾ ਚਾਹੁੰਦੇ ਤਾਂ ਉਹਨਾਂ ਨੂੰ ਤਲਾਕਨਾਮਾ ਲਿਖ ਦੇਵੇ। ਇਹ ਸਮਝਣ ਲਈ ਸਾਨੂੰ ਦੇਣਗੇ, ਯਹੂਦੀ ਪਰੰਪਰਾ ਦੇ ਮੁਤਾਬਕ ਉਹਨਾਂ ਚਾਰ ਔਰਤਾਂ ਨੂੰ ਰੱਖਣ ਦਾ ਇਜਾਜ਼ਤ ਸੀ। ਜੇ ਉਹਦੇ ਵਿੱਚੋਂ ਇੱਕ ਨੂੰ ਛੱਡਣਾ ਚਾਹੁੰਦੇ ਤਾਂ ਉਹ ਦੂਜੇ ਵਿਆਹ ਕਰ ਸਕਦਾ। ਇਸੇ ਕਰਕੇ ਉਹਨਾਂ ਨੂੰ ਤਲਾਕਨਾਮਾ ਦੇਣ ਲਈ ਪ੍ਰਭੂ ਮੂਸਾ ਨੇ ਮਨਜ਼ੂਰੀ ਦੇ ਦਿੱਤੀ ਸੀ, ਉਹ ਹੁਕਮ ਨਹੀਂ ਸੀ। ਤੇ ਹੁਣ ਇਹ ਪਰਿਵਾਰਿਕ ਜ਼ਿੰਦਗੀ ਦੀ ਪਵਿੱਤਰਤਾ ਬਣਾਈ ਰੱਖਣ ਦੇ ਲਈ ਇਹ ਜ਼ਰੂਰੀ ਹੈ ਪਤੀ ਪਤਨੀ ਇੱਕ ਦੂਸਰੇ ਨਾਲ ਵਫਾਦਾਰ ਰਹੇ। ਇਹ ਵਫਾਦਾਰੀ ਸੀ ਇਹ ਹੁਕਮ ਦਾ। ਕੂਚ ਦਾ ਗ੍ਰੰਥ 20 ਬਾਬ ਦੇ 14 ਆਇਤ ਦੇ ਵਿੱਚ ਮੂਸਾ ਨੇ ਜਦੋਂ ਇਸਰਾਏਲ ਕੌਮਾਂ ਦੇ ਲਈ, ਉਹਨਾਂ ਦੇ ਸਮਾਜਿਕ ਜ਼ਿੰਦਗੀ ਲਈ ਹੁਕਮਾਂ ਨੂੰ ਫਰਮਾਇਆ, ਉਹਨਾਂ ਹੁਕਮਾਂ ਦੇ ਵਿੱਚੋਂ ਛੇਵਾਂ ਸੀ, ਤੂੰ ਵਿਭਚਾਰ ਨਾ ਕਰਨਾ, ਵਿਭਚਾਰ ਨਾ ਕਰਨਾ। ਸਾਨੂੰ ਪਤਾ ਹੈ, ਸਾਰੇ ਇਨਸਾਨੀਅਤ ਨੂੰ ਪ੍ਰਭੂ ਨੇ ਜਦੋਂ ਬਣਾਇਆ ਸੀ, ਉਹਨਾਂ ਨੂੰ ਇਹ ਆਸ਼ੀਸ਼ ਦਿੱਤੀ ਸੀ, ਫੂਲੋ ਫਲੋ ਤੇ ਧਰਤੀ ਨੂੰ ਭਰੋ। ਤੇ ਪ੍ਰਭੂ ਯਿਸੂ ਆਪਣੇ ਸ੍ਰਿਸ਼ਟੀ ਦਾ ਕੰਮ ਨੂੰ ਜਾਰੀ ਰੱਖਣ ਦੇ ਲਈ ਹਰ ਇਨਸਾਨ ਦੇ ਜਿਸਮ ਦੇ ਵਿੱਚ ਉਹਨਾਂ ਦੀ ਸ੍ਰਿਸ਼ਟੀ ਦਾ ਇੱਕ ਸ਼ਕਤੀ ਦਾ ਹਿੱਸਾ ਦੇ ਦਿੱਤਾ ਹੈ, ਜੋ ਉਹ ਆਪਣਾ ਸਰੀਰਕ ਵਾਸਨਾ ਸਮਝਦਾ ਹੈ, ਸੈਕਸ ਸਮਝਦਾ ਹੈ, ਪਰ ਇਹ ਖੁਦਾ ਵੱਲੋਂ ਦਿੱਤੀ ਹੋਈ ਇੱਕ ਖਾਸ ਤੋਹਫਾ ਹੈ। ਇਹਦੇ ਵਿੱਚ ਆਨੰਦ ਹੈ ਬਸ, ਪਰ ਇਹ ਸਿਰਫ ਆਨੰਦ ਦੇ ਲਈ ਨਹੀਂ। ਇਹ ਸਾਨੂੰ ਸਮਝਣਾ ਚਾਹੀਦਾ ਹੈ ਜੇਕਰ ਅਸੀਂ ਪਰਿਵਾਰਿਕ ਜ਼ਿੰਦਗੀ ਨੂੰ ਪਵਿੱਤਰ ਰੱਖਣਾ ਹੋਵੇ। ਵਿਭਚਾਰ, ਇੱਕ ਆਦਮੀ ਜਾਂ ਔਰਤ ਜੋ ਵਿਆਹੀ ਹੋਈ ਹੈ, ਆਪਣੇ ਜੀਵਨ ਸਾਥੀ ਨੂੰ ਛੱਡ ਕੇ ਕਿਸੇ ਹੋਰ ਆਦਮੀ ਜਾਂ ਔਰਤ ਦੇ ਨਾਲ ਮਿਲ ਕੇ ਸਰੀਰਕ ਸੰਜੋਗ ਕਰਕੇ ਆਨੰਦ ਭੋਗਣਾ ਵਿਭਚਾਰ ਹੈ। ਮੂਸਾ ਇਹੀ ਮਨਾ ਕਰਦਾ ਹੈ, ਕਿਉਂਕਿ ਮੂਸਾ ਨੂੰ ਪਤਾ ਸੀ ਕਿ ਇਸਰਾਏਲ ਕੌਮ ਦੇ ਵਿੱਚ ਵੀ ਇੱਦਾਂ ਦੀ ਗਲਤ ਕੰਮ ਚੱਲਦਾ ਸੀ ਤੇ ਪ੍ਰਭੂ ਮੂਸਾ ਇਹ ਰੋਕਣਾ ਚਾਹੁੰਦਾ ਸੀ, ਤਾਂ ਕਰਕੇ ਉਹਨਾਂ ਨੇ ਹੁਕਮਾਂ ਦੇ ਵਿੱਚੋਂ ਇੱਕ ਹੁਕਮ ਫਰਮਾਇਆ ਹੈ, ਵਿਭਚਾਰ ਨਾ ਕਰਨਾ। ਇਹ ਪਰਿਵਾਰਿਕ ਜ਼ਿੰਦਗੀ ਦੀ ਪਵਿੱਤਰਤਾ ਇਹਨੂੰ ਕਾਇਮ ਰੱਖਣ ਦੇ ਲਈ ਹੈ। ਪਰ ਜਦੋਂ ਵਿਵਸਥਾ ਸਾਰ ਦਾ ਗ੍ਰੰਥ 22 ਬਾਬ ਦੇ ਵਿੱਚ ਆਇਆ, ਤਦ ਇਹ ਹੁਕਮ ਨੂੰ ਹੋਰ ਅੱਗੇ ਵਧਾਇਆ ਅਤੇ ਉਹਨਾਂ ਨੇ ਕਿਹਾ, ਜੇਕਰ ਕੋਈ ਆਦਮੀ ਅਤੇ ਔਰਤ ਨੂੰ ਵਿਭਚਾਰ ਕਰਦੀ ਫੜੀ ਹੋਈ ਤਾਂ ਉਹਨਾਂ ਨੂੰ ਦੋਵਾਂ ਨੂੰ ਪੱਥਰ ਮਾਰ ਕੇ ਮਾਰ ਦੇਣਾ ਹੈ। ਇੰਨੀ ਵੱਡੀ ਸਜ਼ਾ ਜੋ ਵਿਵਸਥਾ ਸਾਰ ਦੇ ਗ੍ਰੰਥ 22 ਬਾਬ ਦੇ 22 ਆਇਤ ਦੇ ਵਿੱਚ ਫਰਮਾਇਆ ਹੈ।
ਤੇ ਅਸੀਂ ਉਹ ਜਰਾ ਵਚਨ ਤੋਂ ਸੁਣਾਂਗੇ। ਵਿਵਸਥਾ ਸਾਰ ਦਾ ਗ੍ਰੰਥ 22 ਬਾਬ 22 ਆਇਤ ਕਹਿੰਦਾ ਹੈ, ਜੇਕਰ ਕੋਈ ਆਦਮੀ ਕਿਸੇ ਵਿਆਹੀ ਔਰਤ ਨਾਲ ਸੰਗ ਕਰਦਾ ਫੜਿਆ ਜਾਵੇ ਤਾਂ ਉਹ ਦੋਵੇਂ ਮਾਰ ਦਿੱਤਾ ਜਾਣ। ਧਿਆਨ ਰੱਖਣਾ, ਦੋਵੇਂ ਮਾਰ ਦਿੱਤਾ ਜਾਣ। ਹੁਣ ਅੱਜ ਦੇ ਅੰਜੀਲ ਦੇ ਵਿੱਚ ਅਸੀਂ ਦੇਖਦੇ ਹਾਂ, ਇਹ ਫਰੀਸੀ ਦੇ ਲੋਕ ਸਿਰਫ ਔਰਤ ਨੂੰ ਫੜ ਕੇ ਲੈ ਆਇਆ, ਆਦਮੀ ਨੂੰ ਦੋਵੇਂ ਨਾ ਮਾਰ ਦੇਣ ਦੇ ਹੁਕਮ ਹੈ, ਪਰ ਸਿਰਫ ਉਹਨਾਂ ਔਰਤ ਨੂੰ ਹੀ ਲੈ ਕੇ ਆਇਆ ਸੀ। ਆਦਮੀ ਕਿੱਥੇ? ਇਕੱਲਾ ਔਰਤ ਵਿਭਚਾਰ ਨਹੀਂ ਕਰ ਸਕਦੀ, ਕੋਈ ਵੀ ਆਦਮੀ ਵੀ ਨਾਲ ਜੁੜੀ ਹੋਈ ਹੈ। ਇਹਨਾਂ ਆਦਮੀਆਂ ਨੂੰ ਕਿਉਂ ਨਹੀਂ ਫੜਿਆ? ਇਹਨਾਂ ਮਤਲਬ ਇਹਨਾਂ ਆਦਮੀਆਂ ਦਾ ਇਰਾਦਾ ਕੁਝ ਗਲਤ ਸੀ। ਇਹਨਾਂ ਆਦਮੀਆਂ ਦਾ ਇਰਾਦਾ ਪਾਰਿਵਾਰਿਕ ਜ਼ਿੰਦਗੀ ਦੀ ਪਵਿੱਤਰਤਾ ਨਹੀਂ ਸੀ, ਪਰ ਉਹ ਪ੍ਰਭੂ ਯਿਸੂ ਨੂੰ ਫਸਾਉਣਾ ਚਾਹੁੰਦਾ ਸੀ। ਇਹ ਸੰਤ ਯੋਹੰਨਾ ਦੀ ਅੰਜੀਲ ਦੇ 8 ਬਾਬ ਦੇ ਵਿੱਚ ਹੈ। ਸੰਤ ਯੋਹੰਨਾ ਦੀ ਅੰਜੀਲ ਦੇ 5 ਬਾਬ ਤੋਂ ਲੈ ਕਰ 5 ਬਾਬ ਤੇ ਪ੍ਰਭੂ ਯਿਸੂ ਨੇ ਇੱਕ ਅਧਰੰਗੀ ਨੂੰ ਚੰਗਾ ਕੀਤਾ ਬੈਤਸੈਦਾ ਤਲਾਅ ਦੇ ਕੋਲ, ਤੇ ਉਸ ਤੋਂ ਬਾਅਦ ਜੋ ਯਹੂਦੀ ਲੋਕ ਦਾ ਪ੍ਰਭੂ ਯਿਸੂ ਨਾਲ ਟੱਕਰ ਚੱਲ ਰਹਾ ਹੈ, ਕਿਉਂਕਿ ਪ੍ਰਭੂ ਯਿਸੂ ਕਹਿੰਦਾ ਹੈ, ਮੈਂ ਕੰਮ ਕਰਦਾ ਪਰ ਮੇਰੇ ਵਿੱਚ ਖੁਦਾ ਬਾਪ ਕੰਮ ਕਰਦਾ ਹੈ। ਤੇ ਖੁਦਾ ਨੂੰ ਬਾਪ ਕਹਿਣਾ, ਪ੍ਰਭੂ ਯਿਸੂ ਆਪਣੇ ਆਪ ਨੂੰ ਪ੍ਰਭੂ ਦੇ ਬਰਾਬਰ ਕਰਨਾ, ਇਹ ਗੱਲ ਯਹੂਦੀ ਲੋਕ ਬਰਦਾਸ਼ਤ ਨਹੀਂ ਕਰ ਸਕਦਾ ਸੀ। ਪਰ ਕਿਸੇ ਨਾ ਕਿਸੇ ਵਜ੍ਹਾ ਨਾਲ ਉਹ ਪ੍ਰਭੂ ਯਿਸੂ ਨੂੰ ਕੁਝ ਨਹੀਂ ਕਰ ਸਕਿਆ, ਨਾ ਫੜ ਸਕਿਆ, ਨਾ ਗ੍ਰਿਫਤਾਰ ਕਰ ਸਕਿਆ। ਇੱਥੋਂ ਤੱਕ ਕਿ ਲੋਕੀ ਉਹਨਾਂ ਨੂੰ ਮਾਰਨ ਲਈ ਕੋਸ਼ਿਸ਼ ਕਰਦਾ ਸੀ, ਪਰ ਫਿਰ ਵੀ ਪ੍ਰਭੂ ਯਿਸੂ ਆਪਣਾ ਕੰਮ ਕਰਦਾ ਸੀ, ਜੋ ਮੰਦਰ ਆਉਂਦਾ ਸੀ, ਸਿਖਲਾਈ ਦਿੰਦਾ ਸੀ, ਸਭ ਕੁਝ ਹੋ ਜਾਂਦਾ ਸੀ। ਤੇ ਉਹ ਨਾ ਚਾਹੀਦਾ ਸੀ ਕਿ ਪ੍ਰਭੂ ਯਿਸੂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਫਸਾ ਦੇਵੇ। ਤੇ ਇਹ ਔਰਤ ਨੂੰ ਫੜ ਕੇ ਪ੍ਰਭੂ ਯਿਸੂ ਦੇ ਕੋਲ ਲਿਆਉਣ ਦਾ ਮਤਲਬ ਇਹੀ ਸੀ। ਤੇ ਜਿਸ ਵਕਤ ਉਹਨਾਂ ਨੇ ਇਹ ਔਰਤ ਨੂੰ ਲੈ ਕੇ ਆਇਆ, ਉਸ ਵਕਤ ਪ੍ਰਭੂ ਯਿਸੂ ਮੰਦਰ ਦੇ ਵਿੱਚ ਸਿੱਖਿਆ ਦੇ ਰਿਹਾ ਸੀ। ਤੇ ਉਹਨਾਂ ਦੇ ਕੋਲ ਹੀ ਔਰਤ ਨੂੰ ਲਿਆ ਕੇ ਪ੍ਰਭੂ ਯਿਸੂ ਦੇ ਅੱਗੇ ਸਵਾਲ ਰੱਖੀ ਕਿ ਇਸ ਨੂੰ ਕੀ ਕਰਨਾ ਚਾਹੀਦਾ ਹੈ। ਇਹ ਕਹਿੰਦਾ, ਮੂਸਾ ਦੇ ਸਾਡੇ ਲਈ ਹੁਕਮ ਹੈ। ਪਰੰਤੂ ਮੈਂ ਹੁਣੇ ਮੂਸਾ ਦੇ ਹੁਕਮ ਮੈਂ ਸੁਣਾਇਆ ਸੀ, ਮੂਸਾ ਦੇ ਹੁਕਮ ਨਹੀਂ ਕਰ ਰਹੇ। ਜੇ ਮੂਸਾ ਦੇ ਹੁਕਮ ਕਰਨਾ ਹੁੰਦਾ ਤਾਂ ਦੋਨਾਂ ਨੂੰ ਫੜ ਕੇ ਲਾਉਣਾ ਸੀ ਨਾ, ਦੋਨਾਂ ਨੂੰ ਲੈ ਆਇਆ, ਇਕੱਲੇ ਔਰਤ ਨੂੰ ਲਾਇਆ। ਤੇ ਉਹ ਪ੍ਰਭੂ ਯਿਸੂ ਨੂੰ ਇਸ ਲਈ ਇਸ ਤੇ ਫਸਾਉਣਾ ਚਾਹੁੰਦਾ ਸੀ ਕਿ ਜੇਕਰ ਪ੍ਰਭੂ ਕਹੇ ਕਿ ਚਲੋ ਠੀਕ ਹੈ, ਤੂੰ ਇਸ ਔਰਤ ਨੂੰ ਮਾਰ ਦੋ, ਤੇ ਫਿਰ ਉਹਨਾਂ ਦੇ ਆਪਣੇ ਰਹਿਮ ਦੀ ਬਰਖਲਾਫ ਚਲੇ ਜਾਏਗਾ। ਉਹ ਰਹਿਮ ਦਿਲ ਨਹੀਂ, ਉਹਨਾਂ ਨੂੰ ਉਸ ਔਰਤ ਦੇ ਲਈ ਕੋਈ ਰਹਿਮ ਨਹੀਂ ਹੈ।
ਉਹ ਬਹੁਤ ਬੜੀ ਇਲਜ਼ਾਮ ਹੈ। ਪਰ ਜੇਕਰ ਪ੍ਰਭੂ ਕਹਿੰਦੇ, ਚਲੋ ਠੀਕ ਹੈ, ਇਸ ਨੂੰ ਛੱਡ ਦਿਓ, ਤਾਂ ਪ੍ਰਭੂ ਯਿਸੂ ਦਾ ਇਲਜ਼ਾਮ ਆ ਜਾਏਗਾ, ਤੂੰ ਮੂਸਾ ਦਾ ਹੁਕਮ ਤੋੜਦਾ, ਤੂੰ ਮੂਸਾ ਦੇ ਹੁਕਮ ਨੂੰ ਨਹੀਂ ਮੰਨਦੇ, ਤੂੰ ਮੂਸਾ ਦੇ ਹੁਕਮ ਦੇ ਬਰਖਲਾਫ ਹੈ। ਤੇ ਪ੍ਰਭੂ ਯਿਸੂ ਇਹਨਾਂ ਹਾਂ ਵੀ ਨਹੀਂ ਕਹਿ ਸਕਦਾ ਸੀ ਕਿ ਤੁਸੀਂ ਇਸ ਔਰਤ ਨੂੰ ਮਾਰ ਦਿਓ, ਤੇ ਨਾ ਵੀ ਨਹੀਂ ਕਰ ਸਕਦਾ ਸੀ, ਕਿਉਂਕਿ ਕੋਈ ਵੀ ਪ੍ਰਭੂ ਯਿਸੂ ਜਵਾਬ ਦੇਵੇ, ਉਹ ਫਸ ਜਾਣਾ ਸੀ। ਤੇ ਪ੍ਰਭੂ ਯਿਸੂ ਪਤਾ ਕੀ ਕਹਿੰਦਾ? ਪ੍ਰਭੂ ਯਿਸੂ ਕੁਛ ਨਹੀਂ ਬੋਲਿਆ ਉਹਨੇ। ਪ੍ਰਭੂ ਯਿਸੂ ਝੁਕ ਕੇ ਜ਼ਮੀਨ ਦੇ ਵਿੱਚ ਲਿਖਣ ਲੱਗਾ। ਪਤਾ ਨਹੀਂ ਕੀ ਲਿਖਿਆ, ਪਤਾ ਨਹੀਂ ਪ੍ਰਭੂ ਯਿਸੂ ਕੀ ਲਿਖਦਾ ਸੀ। ਤੇ ਉਹ ਆਦਮੀ ਫਿਰ ਪ੍ਰਭੂ ਯਿਸੂ ਤੇ ਜ਼ੋਰ ਲਾਇਆ, ਕਹਿੰਦਾ, ਕੀ ਤੂੰ ਜਵਾਬ ਦਿਓ ਸਾਨੂੰ। ਤਦ ਪ੍ਰਭੂ ਯਿਸੂ ਨੇ ਕਿਹਾ, ਜੇਕਰ ਤੁਹਾਡੇ ਵਿੱਚੋਂ ਕੋਈ ਬੇਗੁਨਾਹ ਹੈ, ਜਿਨ੍ਹਾਂ ਨੇ ਕਦੀ ਗਲਤੀ ਨਹੀਂ ਕੀਤਾ, ਉਹੀ ਇਸ ਨੂੰ ਪੱਥਰ ਮਾਰੇ। ਤੇ ਵਚਨ ਕਹਿੰਦਾ ਹੈ, ਉਹ ਇੱਕ ਇੱਕ ਕਰਕੇ, ਸ਼ਾਇਦ ਜੋ ਪੱਥਰ ਚੁੱਕੀ ਹੋਣੀ, ਪੱਥਰ ਨੂੰ ਥੱਲੇ ਛੋੜ ਕੇ ਇੱਕ ਇੱਕ ਕਰਕੇ ਚਲਾ ਗਿਆ। ਕਿਸੇ ਨੇ ਵੀ ਉਸ ਔਰਤ ਦੇ ਉੱਤੇ, ਕਿਉਂਕਿ ਪ੍ਰਭੂ ਯਿਸੂ ਉਸ ਨੂੰ ਕਹਿੰਦਾ ਸੀ, ਜਾਂਚ ਕੇ ਦੇਖੋ, ਤੂੰ ਗੁਨਾਹਗਾਰ ਹੈ, ਤੇ ਗੁਨਾਹਗਾਰ ਹੈ ਤਾਂ ਕਿਸੇ ਹੋਰ ਨੂੰ ਗੁਨਾਹਗਾਰ ਨਹੀਂ ਬਣਾਉਣਾ। ਤਾਂ ਕਰਕੇ ਪ੍ਰਭੂ ਇਹ ਉਹਨਾਂ ਸਾਰੇ ਉੱਥੋਂ ਇੱਕ ਇੱਕ ਕਰਕੇ ਚਲਾ ਗਿਆ। ਆਖਰ ਵਿੱਚ ਉਹ ਔਰਤ ਰਹਿ ਗਈ ਅਕੇਲੀ। ਪ੍ਰਭੂ ਯਿਸੂ ਉਸ ਔਰਤ ਨੂੰ ਕਹਿੰਦਾ, ਮੈਂ ਵੀ ਤੁਹਾਨੂੰ ਕਸੂਰਵਾਰ ਨਹੀਂ ਠਹਿਰਾਉਂਦਾ, ਜਾਓ, ਅੱਗੇ ਤੋਂ ਪਾਪ ਨਾ ਕਰੀਂ। ਪਿਆਰੇ ਭਰਾਵੋ ਤੇ ਭੈਣੋ, ਸਮਾਪਤੀ ਵਿੱਚ ਦੱਸਣਾ ਹੈ, ਅਸੀਂ ਜਦੋਂ ਵੀ ਇਤਰਾਫ ਤੇ ਜਾਂਦੇ ਹਾਂ, ਅਸੀਂ ਤੌਬਾ ਦਾ ਅਮਲ ਜ਼ਰੂਰ ਪੜ੍ਹਦੇ ਹਾਂ। ਇਹ ਤੌਬਾ ਦਾ ਅਮਲ 'ਚ ਅਸੀਂ ਕਹਿੰਦੇ ਹਾਂ, ਅਸੀਂ ਪੱਕਾ ਇਰਾਦਾ ਵੀ ਕਰਦਾ ਹਾਂ, ਤੇਰੇ ਪਾਕ ਫਜ਼ਲ ਦੇ ਨਾਲ ਅਸੀਂ ਗੁਨਾਹ ਨਾ ਕਰਾਂਗਾ। ਪੱਕਾ ਇਰਾਦਾ ਕਰਦਾ। ਕਿੰਨਾ ਪੱਕਾ ਹੈ ਸਾਡਾ ਇਰਾਦਾ? ਪ੍ਰਭੂ ਯਿਸੂ ਉਸ ਔਰਤ ਨੂੰ ਕਿਹਾ ਹੈ, ਅੱਗੇ ਤੋਂ ਪਾਪ ਨਾ ਕਰੀਂ। ਹਰ ਇੱਕ ਵਾਰੀ ਇਤਰਾਫ ਜਾਂਦੇ ਪ੍ਰਭੂ ਯਿਸੂ ਸਾਰਿਆਂ ਨੂੰ, ਹਰ ਇੱਕ ਨੂੰ ਕਹਿੰਦੇ ਆ, ਅੱਗੇ ਤੋਂ ਪਾਪ ਨਾ ਕਰੀਂ। ਪਿਆਰੇ ਭਰਾ ਤੇ ਭੈਣੋ, ਸਾਡੀ ਇਰਾਦਾ ਪੱਕਾ ਹੋਣਾ ਚਾਹੀਦਾ ਹੈ। ਅੱਗੇ ਜੋ ਵੀ ਗੁਨਾਹਾਂ ਦਾ ਮੌਕਾ ਹੈ, ਉਹਨਾਂ ਗੁਨਾਹਾਂ ਦਾ ਵਕਤ, ਉਸ ਨੂੰ ਦੂਰ ਕਰਨ ਦੇ ਲਈ, ਆਪਣੇ ਆਪ ਨੂੰ ਬੇਗੁਨਾਹ ਰੱਖਣ ਦੇ ਲਈ ਸਾਡੀ ਕੋਸ਼ਿਸ਼ ਹੈ, ਸਾਡੀ ਇਰਾਦਾ ਹੋਣੀ ਚਾਹੀਦੀ ਹੈ। ਹਾਂ, ਰੋਜ਼ਾਂ ਦਾ ਇਹ ਪੰਜਵਾਂ ਐਤਵਾਰ ਨੂੰ ਆਓ ਅਸੀਂ ਆਪਣੇ ਆਪ ਨੂੰ ਜਾਂਚ ਕਰ ਲਈਏ। ਜੇਕਰ ਅਸੀਂ ਗੁਨਾਹਗਾਰ ਹੈ, ਖੁਦਾ ਦੇ ਅੱਗੇ ਇਹ ਪੱਕਾ ਇਰਾਦਾ ਬਣਾਓ, ਅੱਗੇ ਤੋਂ ਕੋਈ ਗੁਨਾਹਾਂ ਦਾ ਮੌਕਾ ਨਹੀਂ ਬਣਾਵਾਂਗੇ, ਗੁਨਾਹਾਂ ਦੇ ਰਾਹ ਤੋਂ ਦੂਰ ਰਹਾਂਗੇ। ਆਮੀਨ।